ਧਿਆਨ ਨਾਲ ਟਿਕ ਕੇ ਇੱਕ ਬਚਨ ਮੇਰਾ ਸੁਣ ਲਿਓ ਅਜੋਕੇ ਸਮੇਂ ਬਾਰੇ ਕਰਨ ਲੱਗਾ ਐ ਅੱਜ 22 ਜਨਵਰੀ 2024 ਐ ਸ਼੍ਰੀ रामचंद्र ਮਹਾਰਾਜ ਜੀ ਦਾ ਮੰਦਰ ਅਯੁੱਧਿਆ ਦੇ ਵਿੱਚ ਜੋ ਬਣਿਆ ਐ ਉਹਦਾ ਅੱਜ ਉਦਘਾਟਨ ਐ ਔਰ ਜਿੰਨੇ ਵੀ ਹਿੰਦੂ ਮਤ ਦੇ ਵੀਰ ਨੇ ਸ਼੍ਰੀ ਰਾਮਚੰਦਰ ਮਹਾਰਾਜ ਦੇ ਭਗਤ ਨੇ ਉਪਾਸ਼ਕ ਨੇ ਉਹਨਾਂ ਨੂੰ ਵਧਾਈ ਹੈ ਹੁਣ ਤੁਸੀਂ ਆਖੋਗੇ ਵਧਾਈ ਕਾਹਦੀ ਮਸਜਿਦ ਢਾਕੇ ਮੰਦਿਰ ਬਣਾਇਆ ਕਦੇ ਲਾਲਾ ਦੌਲਤ ਰਾਏ ਦੀ ਸਵਾਨੇ ਉਮਰੀ ਪੜਿਓ ਹੋਰ ਪੁਸਤਕਾਂ ਪੜਿਓ ਸਿੱਖ ਜਗਤ ਦੀਆਂ ਤਕਰੀਬਨ 90 ਫੀਸਦੀ ਜਿੰਨੀਆਂ ਵੀ ਮਸਜਿਦਾਂ ਨੇ ਸਾਰੇ ਮੰਦਿਰ ਢਾਕੇ ਹੀ ਬਣਾਈਆਂ ਸਨ ਸਿੱਧੀ ਗੱਲ ਹੈ ਭਾਈ ਜੀ ਰਾਜਸੀ ਬਾਬਰ ਕਿਆਂ ਦਾ ਅਗਲਿਆਂ ਨੇ ਮੰਦਰ ਢਾਕੇ ਮਸਜਿਦਾਂ ਬਣਾ ਲੀਆਂ ਹੁਣ ਸਨਾਤਨ ਮਤੀਆਂ ਦਾ ਰਾਜ ਹੈ ਅਗਲਿਆਂ ਨੇ ਮਸਜਿਦ ਢਾਕੇ ਮੰਦਰ ਬਣਾ ਲਿਆ ਸਿੱਖਾਂ ਨੂੰ ਕੋਈ ਬਹੁਤੀ ਇਹਦੇ ਤੋਂ ਤਕਲੀਫ ਨਹੀਂ ਹੋਣੀ ਚਾਹੀਦੀ ਪਰ ਲਾਲਾ ਦੌਲਤ ਰਾਏ ਕਹਿੰਦੇ ਨੇ ਮੁਗਲਿਆ ਸਲਤਨਤ ਦੇ ਇਤਿਹਾਸ ਤਾਂ ਕੱਲਾ ਕੱਲਾ ਵਰਕਾ ਹਿੰਦੂ ਵੀਰਾਂ ਦੇ ਲਹੂ ਦੇ ਕਤਰੇ ਨਾਲ ਭਰਿਆ ਹੈ ਜੇ ਨਾ ਨੂੰ ਨਜ਼ਾਤ ਮਿਲੀ ਹੈ ਮੁਫਤੀ ਮਿਲੀ ਹੈ ਜੇ ਅੱਜ ਦੁਨੀਆ ਵਿੱਚ ਮੰਦਰ ਨੇ ਗਾਇਤਰੀ ਮੰਤਰ ਹੈ ਤੇ ਇਹ ਗੁਰੂ ਗੋਬਿੰਦ ਸਿੰਘ ਦੀ ਦੇਣ ਹੈ ਬੁੱਲੇ ਸ਼ਾਹ ਨੇ ਵੀ ਇਹ ਗੱਲ ਸਾਫ਼ ਕੀਤੀ ਹੈ ਬੁੱਲੇ ਸ਼ਾਹ ਕਹਿੰਦਾ ਨਾ ਕਹੂੰ ਅੱਬ ਕੀ ਨਾ ਕਹੂੰ ਤਬ ਕੀ ਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋਂ ਸੁੰਨਤ ਹੋਤੀ ਸਭ ਕੀ ਜੇ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਨਾ ਮੰਦਰ ਹੁੰਦਾ ਨਾ ਗਾਇਤਰੀ ਹੁੰਦੀ ਨਾ ਹਰ ਦਵਾਰ ਹੁੰਦਾ ਨਾ ਗੁਰਦੁਆਰਾ ਹੁੰਦਾ ਨਾ ਆਸਾ ਦੀ ਵਾਰ ਹੁੰਦੀ ਇਸ ਰੂਹੇ ਜ਼ਮੀਨ ਤੇ ਮਸਜਿਦਾਂ ਹੁੰਦੀਆਂ ਤੇ ਬਾਗ ਹੁੰਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰਕੇ ਹੀ ਇਹ ਮੰਦਰ ਬਚੇ ਨੇ ਔਰ ਯਾਦ ਰੱਖਿਓ ਅਸੀਂ ਸਾਰੇ ਧਰਮ ਦੇ ਮਹਾਪੁਰਸ਼ਾਂ ਦਾ ਅਦਬ ਕਰਦੇ ਹਾਂ ਇਸੇ ਕਰਕੇ ਮੈਂ ਵਧਾਈ ਦਿੱਤੀ ਹੈ ਸਾਡਾ ਇੱਕ ਲੇਖਾ ਜੋਖਾ ਰਹਿੰਦਾ ਹੈ ਸਨਾਤਨ ਮਤੀਆਂ ਦੇ ਨਾਲ ਅੱਜ ਕੱਲ ਦਾ ਜਦੋਂ ਮੁਗਲਿਆ ਸਲਤਨਤ ਦਾ ਰਾਜ ਪੁੱਟਿਆ ਸੀ ਨਾ ਬਾਬਾ ਬਘੇੜ ਸਿੰਘ ਬਾਬਾ ਜੱਸਾ ਸਿੰਘ ਆਲੂ ਵਾਲੀਆ ਬਾਬਾ ਜੱਸਾ ਸਿੰਘ RAM ਗੜੀਏ ਹੋਣਾ ਦਿੱਲੀ ਵਿੱਚ ਖਾਲਸਾਈ ਨਿਸ਼ਾਨ ਸਾਹਿਬ ਚੁਲਾਇਆ ਸੀ ਉਦੇ ਥੋੜੇ ਸਮੇਂ ਬਾਅਦ ਦੁਨੀਆ ਦਾ ਸਭ ਤੋਂ ਮਹਾਨ ਰਾਜ ਕਾਇਮ ਹੋਇਆ ਸਿੱਖ ਹੋਮਲੈਂਡ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਤਿੱਬਤ ਕਾਬਲ ਕੰਧਾਰ ਤੱਕ ਸਤਲੁਜ ਤਾਈਂ ਫੈਲੇ ਆ ਸੀ ਔਰ ਜਿਹੜੇ ਮੰਦਰ ਢਾਏ ਗਏ ਸਨ ਮੁਗਲੀਆਂ ਸਲਤਨਤ ਵੱਲੋਂ ਮਹਾਰਾਜਾ ਰਣਜੀਤ ਸਿੰਘ ਨੇ 16 ਕੁਲ ਹੋ ਕਰਕੇ ਜਿੱਥੇ ਗੁਰਦੁਆਰਿਆਂ ਦੀ ਸਾਰੀ ਕੀਤੀ ਉਥੇ ਮੰਦਰਾਂ ਨੂੰ ਵੀ ਸੋਨਾ ਦਿੱਤਾ Hindu ਵੀਰਾਂ ਨਾਲ ਹੋਏ ਤੱਕੇ ਦਾ ਹਿਸਾਬ ਕਿਤਾਬ ਵੀ ਕੀਤਾ ਤੇ ਮਸਜਿਦਾਂ ਵੀ ਬਣਵਾਈਆਂ ਤਕਰੀਬਨ 1 ਟਨ ਸੋਨਾ ਜਿਹੜਾ ਹੈ ਕਾਸ਼ੀ ਵਿਸ਼ਵਨਾਥ ਦੇ ਮੰਦਰ ਤੇ ਲਵਾਇਆ ਇਹਨੂੰ ਬਾਣੀ ਕੀ ਆndi ਹੈ ਪੈ ਕੋਏ ਨਾ ਕਿਸੇ ਰਣਾਵ ਦਾ ਸਭ ਸੁਖਾਲੀ ਵੁਠੀਆਂ ਇਹੋ ਹੋ ਆਹਲੇ ਮੀ ਰਾਜ ਉਹਲੇ ਮੀ ਰਾਜ ਜਿੱਥੇ ਸਾਰਿਆਂ ਨੂੰ ਨਿਆ ਮਿਲੇ ਹੁਣ ਰਾਜ ਹੈ ਸਨਾਤਨ ਮਤਿਆਂ ਦਾ Hindu ਵੀਰਾਂ ਦਾ ਡੈਮੋਕ੍ਰੇਸੀ ਹੈ ਵੈਸੇ ਉਹਨਾਂ ਦੇ ਸਿਰ ਜਿਆਦੇ ਨੇ ਵੋਟਾਂ ਜਿਆਦੀਆਂ ਨੇ ਉਹਨਾਂ ਦਾ ਰਾਜ ਹੈ ਤੇ ਹੁਣ ਮੈਂ ਇੱਕ ਬਚਨ ਕਰਨਾ ਚਾਹੁੰਦਾ ਹਾਂ ਮੇਰੇ ਹਿੰਦੂ ਵੀ ਰਾਦੇ ਨੇ ਮੋਦੀ ਜੀ ਦਾ ਰਾਜ ਆ ਰਾਮ ਰਾਜ ਹੈ ਫਿਰ ਇਦਾਂ ਕਰੋ ਜਦੋਂ ਸਾਡਾ ਖਾਲਸੇ ਦਾ ਰਾਜ ਸੀ ਅਸੀਂ ਤੁਹਾਡੇ ਮੰਦਰ ਛੜਾ ਕੇ ਵੀ ਦਿੱਤੇ ਤੇ ਬਣਾ ਕੇ ਵੀ ਦਿੱਤੇ ਸਾਡਾ ਗੁਰਦੁਆਰਾ ਹਰ ਕੀ ਪੌੜੀ ਹਰਦੁਆਰ ਪਾਂਡਿਆ ਨੇ ਕਬਜ਼ੇ 'ਚ ਲਿਆਏ ਉੱਥੇ ਮੰਦਰ ਬਣਾਤਾ ਹੈ ਸਰਕਾਰੀ ਦਫ਼ਤਰ ਬਣਾਤਾ ਹੈ ਸਾਡਾ ਗੁਰਦੁਆਰਾ ਡੋਂਗਮਾਰ ਸਿੱਕਮ ਦੇ ਵਿੱਚ ਗੈਰ ਸਿੱਖਾਂ ਨੇ ਕਬਜੇ 'ਚ ਲੈ ਲਿਆ ਹੈ ਸਾਡਾ ਗੁਰਦੁਆਰਾ ਮੰਗੂ ਮੱਠ ਪੁਰੀ ਦੇ ਵਿੱਚ ਗੈਰ ਸਿੱਖਾਂ ਨੇ ਕਬਜੇ 'ਚ ਲੈ ਲਿਆ ਹੈ ਉਹ ਛਡਾ ਕੇ ਦਿਓ ਕਿਉਂਕਿ ਉਥੇ ਅਸੀਂ ਵੀ ਗੁਰਦੁਆਰਾ ਸਾਹਿਬ ਨੂੰ ਸਾਰਨੇ ਨੇ ਤੁਹਾਨੂੰ ਤੁਹਾਡੇ ਰਾਮ ਮੰਦਰ ਦੀਆਂ ਵਧਾਈਆਂ ਬਹੁਤ ਵੱਡੇ ਅਵਤਾਰ ਹੋਏ ਨੇ ਮਹਾਪੁਰਸ਼ ਸ਼੍ਰੀ ਰਾਮਚੰਦਰ ਜੀ ਸਮੇ ਦੇ ਅਵਤਾਰ ਇਤਾਂ ਹੀ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦੇ ਅਵਤਾਰ ਨੇ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ ਉਹਨਾਂ ਦੇ ਸਥਾਨ ਵੀ ਸਾਨੂੰ ਦੋ ਤੇ ਖਾਲਸਾ ਪੰਥ ਲਈ ਵੀ ਵਧਾਈ ਬਣਦੇ ਜਿੱਦਾਂ ਅੱਜ ਤੁਹਾਡੇ ਲਈ ਵਧਾਈ ਬਣੀ ਹੈ। ਤੋ ਇੱਕ ਵਾਰ ਫਿਰ ਮੈਂ ਬੇਨਤੀ ਕਰਨਾ ਚਾਹੁੰਨਾ ਕਈ ਵਾਰ ਨਾ ਸਾਡੀ ਕੌਮ 'ਚ ਬਹੁਤ ਰੌਲਾ ਪਾਇਆ ਜਾਂਦਾ ਜੀ ਅਕਾਲ ਪੁਰਖ ਸਾਹਿਬ ਦੇ ਜਥੇਦਾਰ ਨੂੰ ਇੱਥੇ ਨਹੀਂ ਜਾਣਾ ਚਾਹੀਦਾ ਉੱਥੇ ਨਹੀਂ ਜਾਣਾ ਚਾਹੀਦਾ ਮੈਂ ਵੈਸੇ ਸੋਚਦਾ ਨਾ ਹਰ ਜਗ੍ਹਾ ਜਾਓ ਪਰ ਆਪਣੇ ਹੱਕ ਦੀ ਗੱਲ ਹੱਕ ਵਜਾ ਕੇ ਕਰੋ ਅਗਲਿਆਂ ਨੂੰ ਵੀ ਵਧਾਈ ਦਿਓ ਤੇ ਅਗਲਿਆਂ ਨੂੰ ਇਹ ਵੀ ਦੱਸੋ ਵੀ ਤੁਹਾਡੇ ਮੰਦਰ ਇਸ ਕਰਕੇ ਅੱਜ ਪਰਫੁੱਲਤ ਨਹੀਂ ਕਿਉਂਕਿ ਖਾਲਸਾ ਰਾਜ ਆਇਆ ਤੇ ਤੁਹਾਡੇ ਮੰਦਰਾਂ ਨੂੰ ਸੋਨੇ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਮੜਿਆ ਤੇ ਜੇ ਅੱਜ ਤੁਹਾਡਾ ਰਾਜ ਹੈ ਇਹ ਆਪਣੀ ਸਾਹਜ ਜਿਹੜਾ ਆਂਦੇ ਜੇ ਨਾ ਨੌ ਮਾਸ ਦਾ ਰਿਸ਼ਤਾ ਇਹਨੂੰ ਨਿਭਾ ਕੇ ਵਿਖਾਓ ਸਾਡੇ ਗੁਰਦੁਆਰੇ ਵੀ ਸਾਨੂੰ ਦੋ ਕਿਉਂ ਧੱਕਾ ਕਰਦੇ ਹੋ ਬਾਕੀ ਮੈਂ ਤਰਲਾ ਨਹੀਂ ਕਿਸੇ ਦਾ ਲੈਂਦਾ ਹੁੰਦਾ ਸਮੇਂ ਆਉਂਦੇ ਜਾਂਦੇ ਰਹਿੰਦੇ ਨੇ ਕਦੇ ਸਾਡਾ ਰਾਜ ਸੀ ਅਸੀਂ ਚੰਦੀਆਂ ਨਾਲ ਚਲਾਈਆਂ ਜਿਹਨਾਂ ਦਾ ਰਾਜ ਆ ਇਹ ਚਲਾਉਂਦੇ ਨੇ ਕਦੇ ਸਾਡਾ ਦਾ ਲੱਗਿਆ ਤੇ ਅਸੀਂ ਚੰਦੀਆਂ ਚਲਾਵਾਂਗੇ